ਤੁਸੀਂ ਹੈਰਾਨ ਹੋ ਜਾਓਗੇ, ਤਿੰਨ ਹਜ਼ਾਰ ਪੋਸਟਾਂ ਖਾਲੀ ਨੇ ਪੰਜਾਬ ਦੀਆਂ, ਤਿੰਨ ਹਜ਼ਾਰ ਪੋਸਟਾਂ ਖਾਲੀ ਪਈਆਂ B B M B ਚ ਪੰਜਾਬ ਦੀਆਂ, ਪੰਜਾਬ ਦੀ ਕੋਟੇ ਦੀ। ਆ ਕੱਲ ਪਰਸੋਂ Sukhbir badal ਕਹੀ ਜਾਂਦਾ ਸੀ B B M B ਚ ਭਰਤੀ ਕਰੋ, ਤੁਸੀਂ ਨਹੀਂ ਕੀਤੀ ਫਿਰ? ਕਿੰਨੇ ਸਾਲ ਰਹੇ ਹੋ ਤੁਸੀਂ? ਪਾਣੀਆਂ ਦਾ ਰਾਖਾ, ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਲਾ ਸਾਰਾ ਆਪਦੇ ਖੇਤਾਂ ਨੂੰ ਕੱਢੀ ਫਿਰਦੇ ਹੋ। ਤੁਸੀਂ ਕਰ ਲੈਂਦੇ ਭਰਤੀ, ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਨਹੀਂ। ਹੁਣ ਕਰਾਂਗੇ, ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨਾਂ ਨੂੰ। ਨਾਲ ਤਾਂ ਤਿੰਨ ਹਜ਼ਾਰ ਵੱਖ-ਵੱਖ ਅਹੁਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਨਾਲੇ ਸਾਡਾ ਇੱਥੇ ਸਟਰੈਂਥ, ਸਾਡਾ ਕੋਟਾ ਬਣਦਾ ਜੀ, ਉਹ ਸਾਡਾ ਕੋਟਾ ਬਣਦਾ। ਉਹ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਇਹ, ਊਂ ਹੀ ਵੜਤਾ ਨੱਕਾ ਵੜਤਾ, ਲੈ ਜਾਓ ਜੀ ਲੈ ਜਾਓ ਜੀ, ਇਧਰੋਂ ਨਹਿਰ ਚੱਕ ਲਿਓ ਜੀ, ਡੂਢ ਕੁ ਫੁੱਟ ਨਹਿਰ ਚੱਕ ਲਿਓ, ਇਧਰ ਸਾਡੇ ਕੰਨੀ ਕੱਢ ਦਿਓ ਜੀ, ਇਧਰ ਪਾਣੀ ਸਾਡੇ ਵਾਲਾ। ਆਪਦੇ ਕਿੰਨੂਆਂ ਦੇ ਬਾਗਾਂ ਨੂੰ ਲਵਾਈ ਗਏ ਨੇ, ਸਾਡੇ ਬਾਗ ਉਜਾੜੀ ਗਏ ਨੇ। ਜੇ ਬਾਗ ਦਾ ਮਾਲੀ ਹੀ ਬੇਈਮਾਨ ਹੋ ਜੇ ਫਿਰ ਬਾਗ ਕਿਵੇਂ ਚੱਲੂਗਾ ਜੀ? ਬਾਗ ਤਾਂ ਫਿਰ ਉਜੜੂਗਾ ਉਹ। ਸੋ ਅੱਜ ਅਸੀਂ ਇਸ ਗੱਲ ਦਾ ਜ਼ਿਕਰ ਵੀ ਕਰਨਾ ਕਿ ਵੀਹ ਦਿਨ ਅਸੀਂ ਕਿਵੇਂ ਕੱਟੇ ਆ ਇਹ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਦੱਸਿਆ, ਕਦੇ ਚਾ ਛੇ ਵਜੇ ਆ ਗਏ, ਕਦੇ ਸੱਤ ਵਜੇ ਆ ਗਏ, ਸਵੇਰੇ ਸਵੇਰੇ ਮੈਨੂੰ ਫੋਨ ਆ ਜਾਂਦਾ ਸੀ, ਮੈਂ ਆ ਜਾਂਦਾ ਸੀ ਇੱਥੇ, ਫਿਰ ਚਲੇ ਜਾਂਦੇ ਸੀ। ਮਤਲਬ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਦੇ ਨੱਕੇ ਤੇ ਖੜ ਕੇ ਰਾਖੀ ਕਰਨ ਵਾਲੀ ਗੱਲ ਹੈ, ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ, ਸਾਰਿਆਂ ਨੇ ਸਾਥ ਦਿੱਤਾ, ਵਿਧਾਨ ਸਭਾ 'ਚ ਵੀ ਹਰੇਕ ਨੇ ਸਾਥ ਦਿੱਤਾ, ਠੀਕ ਹੈ ਨਾ। ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਂਗੇ, ਅੱਜ ਇੱਕ ਵਜੇ ਤੋਂ ਸ਼ੁਰੂ ਕਰਤਾ, ਠੀਕ ਹੈ ਨਾ। ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ, ਅੱਜ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਆਉਣਾ। ਹਰਿਆਣਾ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਹੈ, ਹਰਿਆਣਾ ਸਾਡਾ ਛੋਟਾ ਭਾਈ ਹੈ, ਲੋਕਾਂ ਨਾਲ ਕੋਈ ਸਾਡੀ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ, ਸਿਰਫ ਪੋਲੀਟੀਕਲੀ ਪੰਗਾ ਲਿਆ। ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ, ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂ, ਲੈ ਲਿਆ ਫਿਰ ਦੱਸੋ, ਆਹ ਫਰਕ ਹੈ ਫਿਰ, ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ। ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ, ਚੱਲ ਬਈ ਚੱਕ ਦੇ। ਕਿਸੇ ਨੇ ਇੱਕ ਨੇ ਨਹਿਰ ਦੀ ਐਸ ਵਾਈ ਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਇਜਾਜ਼ਤ ਦੇਤੀ, ਬਦਲੇ 'ਚ ਗੁੜਗਾਉਂ ਜ਼ਮੀਨ ਲੈ ਲਈ, ਉੱਥੇ ਹੋਟਲ ਨੇ ਹੁਣ। ਦੂਜੇ ਨੇ ਚਾਂਦੀ ਦੀ ਕਹੀ ਫੜਾਤੀ ਕਪੂਰੀ ਪਿੰਡ 'ਚ ਪਟਿਆਲੇ, ਕਹਿੰਦੇ ਲਾ ਦੇ ਟੱਕ। ਬਾਅਦ 'ਚ ਉਹੀ ਪਾਣੀਆਂ ਦੇ ਰਾਖੇ ਬਣ ਗਏ। ਉਹਨਾਂ ਨੂੰ ਐਂ ਲੋਕ ਪਤਾ ਨਹੀਂ ਭੁੱਲ ਜਾਂਦੇ ਨੇ, ਲੋਕ ਬਹੁਤ ਯਾਦ ਰੱਖਦੇ ਨੇ, ਲੋਕਾਂ ਦੀ ਯਾਦਦਾਸ਼ਤ ਤੇ ਸ਼ੱਕ ਨਾ ਕਰੋ, ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕੁ ਪਾਣੀ 'ਚ ਹੈ ਤੇ ਕੌਣ ਕਿਹਨੇ ਕਿੰਨਾ ਕੁ ਪਾਣੀ ਵੇਚਿਆ, ਕਿਹਨੇ ਕਿੰਨੇ ਕੁ ਪਾਣੀ ਨੂੰ ਵਰਤਿਆ।
ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ ਚ ਆਏ ਹੋ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਮੈਂ ਕਿਹਾ ਸੀ ਹਰਜੋਤ ਨੂੰ, ਮੈਂ ਕਿਹਾ ਟੈਂਟ ਜਾਂ ਪੱਖੇ ਵਗੈਰਾ ਲਾ ਲਿਓ ਆਪਣੇ ਤੇ, ਭਾਵੇਂ ਧੁੱਪ ਰਹੇ। ਮੈਂ ਕਿਹਾ ਲੋਕਾਂ ਨੂੰ ਛਾਵੇਂ ਬਿਠਾਉਣਾ, ਕਿਉਂਕਿ ਆਹ ਹੈਗੀ ਵੀ ਧੁੱਪ ਹੀ ਆ ਸਾਡੇ ਤੇ ਤਾਂ ਹੁਣ ਕੋਈ ਗੱਲ ਨਹੀਂ, ਇਹਨਾਂ ਧੁੱਪਾਂ ਚੋਂ ਹੀ ਆਇਆ ਜੀ।